ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗੁ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਅੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਮਹਿ ਰਹਿਮਤ ਕਿਰਪਾ ਬਖਸ਼ਿਸ਼ ਹੋਈ ਹੈ। ਅੱਜ ਪੰਜ ਸਤੰਬਰ ਦਾ ਦਿਨ ਚੜ੍ਹਿਆ ਤੇ ਸਤਿਗੁਰੂ ਜੀ ਨੇ ਬੜੀ ਅਪਾਰ ਰਹਿਮਤ ਦੇ ਨਾਲ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ੇ ਨੇ। ਤਰੁੱਠ ਕੇ ਅੱਜ ਦੀ ਜਿਹੜੀ ਅੰਮ੍ਰਿਤਮਈ HUKAMNAMA SAHIB ਦੀ ਦਾਤ ਅੰਮ੍ਰਿਤ ਵੇਲੇ ਦੀ ਸਤਿਗੁਰੂ ਜੀ ਨੇ ਝੋਲੀ 'ਚ ਪਾਈ ਹੈ, ਬੜੀ ਪਿਆਰੀ ਜੀਵਨ ਜਾਚ ਗੁਰਸਿੱਖ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਭਗਤ ਰਵਿਦਾਸ ਜੀ ਹੁਣਾਂ ਨੇ ਉਦਾਹਰਨਾਂ ਦੇ ਦੇ ਕੇ ਮਨੁੱਖ ਨੂੰ ਪਰਮਾਤਮਾ ਦੇ ਬਾਬਤ ਜਾਣੂ ਕਰਾਉਣ ਤੇ ਪਰਮਾਤਮਾ ਦੇ ਬਾਬਤ ਗਿਆਨ ਦੇਣ ਦੀ ਸਮਝ ਬਖਸ਼ੀ ਹੈ। ਬੜਾ ਹੀ ਪਿਆਰਾ ਸ਼ਬਦ ਹੈ ਰਾਗ ਸੋਰਠ ਦੇ ਵਿੱਚ ਬਾਣੀ ਭਗਤ ਰਵਿਦਾਸ ਜੀ ਕੀ। ਬਾਣੀ ਜਿਹੜੀ ਹੈ ਉਹ ਭਗਤ ਰਵਿਦਾਸ ਜੀ ਦੀ ਹੈ। ਇੱਕ ਓੰਕਾਰ ਵਾਹਿਗੁਰੂ ਇੱਕ ਹੈ। ਓੰਕਾਰ ਉਹਦਾ ਕੋਈ ਹੱਦ ਕੋਈ ਬੰਨਾ ਨਹੀਂ, ਇਨਫਿਨਿਟੀ ਹੈ ਉਹ। ਸਤ ਸਦਾ ਅਟਲ ਰਹਿਣ ਵਾਲਾ ਹੈ। ਗੁਰਪ੍ਰਸਾਦ ਮਿਲਦਾ ਹੈ ਸੱਚੇ ਗੁਰੂ ਦੇ ਗਿਆਨ ਤੇ ਬਖਸ਼ਿਸ਼ ਸ਼ਬਦ ਗੁਰੂ ਦੀ ਸੋਝੀ ਤੇ ਸਮਝ ਦੇ ਨਾਲ। ਸ਼ਬਦ ਵਿੱਚ ਸਤਿਗੁਰੂ ਜੀ ਨੇ ਰਹਾਉ ਦੇ ਬੰਦ ਤੋਂ ਵਿਚਾਰ ਚਾਲੂ ਕੀਤੀ ਹੈ ਬਾਬਾ ਰਵਿਦਾਸ ਜੀ ਨੇ। ਬੜਾ ਪਿਆਰਾ ਬਚਨ ਰਹਾਉ ਦਿਆਂ ਬੰਦਾਂ ਦੇ ਵਿੱਚ ਬਖਸ਼ਿਸ਼ ਰੂਪ ਚ ਝੋਲੀ ਚ ਪਾਇਆ ਹੈ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਮਾਧਵੇ ਦਾ ਅਰਥ ਹੈ ਹੇ ਮਾਧੋ, ਕਿਆ ਕਹੀਐ, ਕੀ ਆਖੀਏ, ਜੋ ਕਿਹਾ ਨਾ ਜਾ ਸਕਦਾ ਹੋਵੇ। ਭਰਮ ਦਾ ਅਰਥ ਹੈ ਭੁਲੇਖਾ। ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਬੜੇ ਪਿਆਰੇ ਬਚਨ ਕਹਿੰਦੇ ਨੇ, ਭਗਤ ਰਵਿਦਾਸ ਜੀ, ਹੇ ਮਾਧੋ, ਸਾਨੂੰ ਜੀਵਾਂ ਨੂੰ ਕੁਝ ਇਸ ਤਰ੍ਹਾਂ ਦਾ ਭੁਲੇਖਾ ਪਿਆ ਹੋਇਆ ਹੈ ਜੋ ਬਿਆਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਇਸ ਤਰੀਕੇ ਦੀ ਅਸੀਂ ਭਰਮ ਤੇ ਭੁਲੇਖੇ ਨੂੰ ਆਪਣੇ ਸੁਪਨਿਆਂ ਦੀ, ਝੂਠੇ ਸੁਪਨਿਆਂ ਦੇ ਰੂਪ ਦੇ ਵਿੱਚ ਬਣਾ ਕੇ ਬੈਠੇ ਹਾਂ। ਅਸੀਂ ਆਪ ਹੀ ਆਪਣੇ ਆਲੇ ਦੁਆਲੇ ਇੱਕ ਭਰਮ ਦਾ ਜਾਲ ਬੁਣਿਆ ਹੈ ਤੇ ਜਿਸ ਭਰਮ ਦੇ ਜਾਲ ਦੇ ਵਿੱਚ ਅਸੀਂ ਰੋਜ਼ਾਨਾ ਹੀ ਫਸਦੇ ਜਾ ਰਹੇ ਹਾਂ। ਸੁਪਨਿਆਂ ਦੇ ਵਿੱਚ ਮਨੁੱਖ ਬੈਠਾ ਹੋਵੇ ਨਾ, ਰਾਤ ਨੂੰ ਕਿਤੇ ਸੁਪਨਾ ਲਵੇ ਤੇ ਸੁਪਨਾ ਹੀ ਬਹੁਤ ਭਰਮ ਪਾਉਂਦੇ ਨੇ, ਬੜੇ ਭੁਲੇਖੇ ਪਾਉਂਦੇ ਨੇ। ਮਨੁੱਖ ਨੇ ਵੀ ਸੰਸਾਰ ਦੇ ਵਿੱਚ ਆਪਣੇ ਹੱਥੀਂ ਇੱਕ ਭਰਮ ਦਾ ਜਾਲ ਬੁਣਿਆ ਤੇ ਉਸ ਭਰਮ ਦੇ ਜਾਲ ਦੇ ਵਿੱਚ, ਉਸ ਭੁਲੇਖੇ ਦੇ ਜਾਲ ਵਿੱਚ ਮਨੁੱਖ ਦਿਨ ਪ੍ਰਤੀ ਦਿਨ ਫਸਦਾ ਜਾ ਰਿਹਾ ਹੈ। ਐਸ ਜੈਸਾ ਮਾਨੀਐ ਹੋਏ ਨਾ ਤੈਸਾ। ਮਾਨੀਐ ਦਾ ਅਰਥ ਹੈ ਜੋ ਮੰਨਿਆ ਜਾ ਰਿਹਾ ਹੈ। ਅਸੀਂ ਜੋ ਮੰਨੀ ਬੈਠੇ ਹਾਂ ਕਿ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ, ਉਹ ਠੀਕ ਨਹੀਂ ਹੈ। ਜੇ ਅਸੀਂ ਦਿਮਾਗ ਵਿੱਚ ਇਹ ਚੀਜ਼ ਪਾਈ ਹੈ ਵੀ ਇਹ ਪ੍ਰਮਾਤਮਾ ਤੂੰ ਸੰਸਾਰ ਤੋਂ ਕਿਤੇ ਬਾਹਰ ਕਿਤੇ ਹੋਰ ਜਗ੍ਹਾ ਬੈਠਾ ਹੈ, ਜਿਵੇਂ ਕੋਈ ਜੰਗਲਾਂ ਵਿੱਚ ਲੱਭਣ ਤੁਰ ਪਿਆ ਰੱਬ ਨੂੰ, ਕੋਈ ਪਹਾੜਾਂ ਵਿੱਚ ਲੱਭਣ ਤੁਰ ਪਿਆ, ਕੋਈ ਸਮੁੰਦਰਾਂ 'ਚ ਲੱਭਣ ਤੁਰ ਪਿਆ। ਜਦੋਂ ਸਭ ਕੁਝ ਲੱਭ ਲੁੱਭ ਕੇ ਲੋਕੀ ਥੱਕ ਟੁੱਟ ਕੇ ਹਾਰ ਹੋ ਗਏ, ਫਿਰ ਕਈ ਸਵਾਲ ਹਿਰਦੇ ਚੋਂ ਨਿਕਲੇ।
ਨਾ ਰੱਬ ਜੰਗਲਾਂ 'ਚ ਮਿਲਿਆ, ਨਾ ਰੱਬ ਤੀਰਥਾਂ ਤੇ ਮਿਲਿਆ। ਸਾਈਂ ਬਾਹੂ ਨੇ ਇੱਕ ਗੱਲ ਬੜੀ ਪਿਆਰੀ ਕਹੀ, ਕਹਿੰਦਾ ਜੇ ਰੱਬ ਮਿਲਦਾ ਜੰਗਲ ਭਵਿਆਂ ਤਾਂ ਮਿਲਦਾ ਗਊਆਂ ਵੱਛੀਆਂ ਹੂ, ਜੇ ਰੱਬ ਮਿਲਦਾ ਤੀਰਥ ਨਹਾਤਿਆਂ ਤਾਂ ਮਿਲਦਾ ਡੱਡੀਆਂ ਮੱਛੀਆਂ ਹੂ। ਸਾਈਂ ਬਾਹੂ ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀਆਂ ਨੀਤਾਂ ਅੱਛੀਆਂ ਹੂ। ਸਾਈਂ ਬਾਹੂ ਕਹਿੰਦਾ ਮੈਨੂੰ ਤੇ ਇੰਨੀ ਕੁ ਸਮਝ ਪਈ ਹੈ, ਜੇ ਕੋਈ ਮੈਨੂੰ ਪੁੱਛਦਾ ਰੱਬ ਕਿਵੇਂ ਮਿਲੂਗਾ, ਮੈਂ ਕਹਿੰਦਾ ਵੀ ਸੱਜਣਾ ਨੀਤ ਸਾਫ਼ ਰੱਖ, ਰੱਬ ਮਿਲ ਜੂਗਾ ਤੈਨੂੰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੇਰੇ ਨਾਲ ਹੈ ਰੱਬ, ਪਰ ਤੂੰ ਇਹ ਭਰਮ ਪਾ ਕੇ ਬੈਠਾ, ਰੱਬ ਕਿਤੇ ਦੂਰ ਬੈਠਾ ਹੈ। ਸਾਡੀ ਆਮ ਕਰਕੇ ਇਹੀ ਸੋਚ ਹੈ, ਜੇ ਕੋਈ ਪੁੱਛਦਾ ਰੱਬ ਕਿੱਥੇ, ਆਪਾਂ ਉੱਪਰ ਹੱਥ ਕਰਕੇ ਕਹਿੰਦੇ ਉੱਪਰ ਆ ਰੱਬ, ਉੱਪਰ ਵਾਲਾ ਵੇਂਹਦਾ ਹੈ। ਸਤਿਗੁਰੂ ਕਹਿੰਦੇ ਉੱਪਰ ਵਾਲਾ ਨਹੀਂ, ਤੇਰੇ ਵਿੱਚ ਹੀ ਬੈਠਾ ਹੈ ਉਹ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਿਉ ਪੁਕਾਰ। ਕਿਵੇਂ? ਪਹੁਪ ਮਦ ਜੋ ਬਾਸ ਬਸਤ ਹੈ, ਮੂਕਰ ਮਾਹਿ ਜੈਸੇ ਛਾਈ। ਐਵੇਂ ਰੱਬ ਤੇਰੇ ਨਾਲ ਹੈ, ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਵਸਦੀ ਹੈ, ਸ਼ੀਸ਼ੇ ਵਿੱਚ ਪਰਛਾਵਾਂ ਵਸਦਾ ਹੈ, ਐਵੇਂ ਰੱਬ ਤੇਰੇ ਨਾਲ ਰਹਿੰਦਾ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਮਨੁੱਖ ਨੇ ਭਰਮ ਪਾਇਆ ਹੈ, ਮਨੁੱਖ ਰੱਬ ਨੂੰ ਕੋਈ ਵੱਧ ਵੱਧ ਵੱਖਰੀ ਹਸਤੀ ਸਮਝ ਕੇ ਬੈਠਾ ਹੈ ਤੇ ਪੁਜਾਰੀ ਵਰਗ ਇਹ ਕਹਿਣ ਤੇ ਲੱਗਾ ਹੈ ਅਸੀਂ ਤੁਹਾਨੂੰ ਉਸ ਰੱਬ ਨਾਲ ਮਿਲਾ ਦੇਵਾਂਗੇ, ਇੰਨੀ ਦਕਸ਼ਨਾ ਦਿਓ, ਇੰਨੀ ਪੂਜਾ ਪਾਠ ਕਰਾਓ। ਪਰ ਸਤਿਗੁਰੂ ਕਹਿੰਦੇ ਮੈਂ ਹੈਰਾਨ ਆ, ਜਿਹੜਾ ਨਾਲ ਬੈਠਾ ਹੋਵੇ ਉਹ ਗਵਾਚਿਆ ਹੋਵੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜਿਹੜਾ ਨਾਲ ਅੰਗ ਸੰਗ ਹੈ ਉਹ ਤੇ ਸਦਾ ਨਾਲ ਰਹਿ ਰਿਹਾ ਹੈ, ਉਹ ਤੇ ਦੂਰ ਕਿਤੇ ਹੈ ਕੋਈ ਨਹੀਂ। ਮਾਧਵੇ ਕਿਆ ਕਹੀਏ ਭਰਮ ਐਸਾ, ਕਿਸ ਤਰੀਕੇ ਦਾ ਭਰਮ ਇਸ ਮਨੁੱਖ ਨੇ ਪਾ ਕੇ ਬੈਠਾ ਹੈ, ਇਹ ਕਿਹੋ ਜਿਹਾ ਭੁਲੇਖਾ ਹੈ ਕਿ ਰੱਬ ਨੂੰ ਆਪਣੇ ਤੋਂ ਦੂਰ ਜਾਣ ਰਿਹਾ ਹੈ। ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹੀ ਇਸ ਸੰਸਾਰ ਨੇ ਪਿਰਤ ਪਾਈ ਹੈ ਕਿ ਰੱਬ ਕੋਈ ਵੱਖਰੀ ਹਸਤੀ ਹੈ ਸੰਸਾਰ ਤੋਂ। ਭਗਤ ਰਵਿਦਾਸ ਜੀ ਕਹਿੰਦੇ ਮੈਂ ਐਸਾ ਮੰਨਣ ਨੂੰ ਤਿਆਰ ਨਹੀਂ, ਦਰਅਸਲ ਇਸ ਤਰ੍ਹਾਂ ਦੀ ਕੋਈ ਖੇਡ ਨਹੀਂ ਹੈ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਨੇ। ਹੁਣ ਅਗਲੀਆਂ ਪੰਕਤੀਆਂ 'ਚ ਦੱਸਦੇ ਰੱਬ ਹੈ ਕਿਤਨਾ, ਕਿਵੇਂ ਮਿਲੂ। ਬੜੇ ਪਿਆਰੇ ਬਚਨ ਨੇ ਪਹਿਲੇ ਬੰਦ ਦੇ, ਕਹਿੰਦੇ ਕਿਤਨਾ ਮਿਲੂ ਰੱਬ? ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਜਬ ਜਿਤਨਾ ਚਿਰ, ਹਮ ਅਸੀਂ, ਭਾਵ ਹਉ ਮੈਂ ਈਗੋ, ਆਪਾ ਭਾਵ ਆਪਣੇ ਆਪ ਦਾ ਹੰਕਾਰ, ਹੋਤੇ ਹੁੰਦੇ ਹਾਂ, ਮੈਂ ਮੇਰੀ ਆਪਣਤ ਹਉਮੈ। ਭਗਤ ਰਵਿਦਾਸ ਜੀ ਕਹਿੰਦੇ ਨੇ, ਜਿੰਨਾ ਚਿਰ ਅਸੀਂ ਜੀਵਾਂ ਦੇ ਅੰਦਰ ਈਗੋ ਬਣੀ ਰਹੂਗੀ, ਮੈਂ ਮੈਂ ਦੀ ਹਉਮੈ ਬਣੀ ਰਹੂਗੀ, ਉਤਨਾ ਚਿਰ ਸਾਡੇ ਅੰਦਰੋਂ ਪ੍ਰਮਾਤਮਾ ਪ੍ਰਗਟ ਨਹੀਂ ਹੋ ਸਕਦਾ। ਪਰ ਜਦੋਂ ਪ੍ਰਮਾਤਮਾ ਉਦੋਂ ਪ੍ਰਤੱਖ ਹੁੰਦਾ ਹੈ, ਉਦੋਂ ਸਨਮੁਖ ਹੁੰਦਾ ਹੈ, ਜਦੋਂ ਅਸੀਂ ਆਪਣੇ ਵਿੱਚੋਂ ਮੈਂ ਨੂੰ ਕੱਢ ਕੇ ਤੂੰ ਨੂੰ ਛੇੜਦੇ ਹਾਂ, ਤੇਰਾ ਤੇਰਾ ਕਹਿਣਾ ਸ਼ੁਰੂ ਕਰਦੇ ਹਾਂ। ਲਫ਼ਜ਼ੀ ਤੇਰਾ ਤੇਰਾ ਨਹੀਂ ਕਹਿਣਾ, ਹਿਰਦੇ ਤੋਂ ਤੇਰਾ ਤੇਰਾ ਕਹਿਣਾ ਹੈ। ਅੱਜ ਲਫ਼ਜ਼ਾਂ ਦੇ ਨਾਲ ਤੇ ਕਿਹਾ ਜਾ ਰਿਹਾ ਹੈ ਕਿ ਤੇਰਾ ਹੈ, ਤੇਰਾ ਹੈ, ਅਸੀਂ ਸੇਵਕ ਹਾਂ, ਸੇਵਾਦਾਰ ਹਾਂ, ਪਰ ਇਹ ਸੇਵਕ ਤੇ ਸੇਵਾਦਾਰ ਸ਼ਬਦ ਵੀ ਹਉਮੈ ਦੇ ਭਰ ਚੁੱਕੇ ਨੇ, ਕਿਉਂਕਿ ਸ਼ਬਦਾਵਲੀ ਤੌਰ ਤੇ ਤੇ ਤੇਰੇ ਦੀ ਗੱਲ ਕੀਤੀ ਜਾ ਰਹੀ ਹੈ, ਪਰ ਹਿਰਦੇ ਚੋਂ ਤੇਰੇ ਦੀ ਹੂਕ ਨਹੀਂ ਅਜੇ ਉੱਠੀ। ਹਿਰਦੇ 'ਚ ਅਜੇ ਇਹੀ ਹੈ, ਮੈਂ ਆ, ਮੈਂ ਆ, ਮੈਂ ਆ। ਤੇ ਬਾਬਾ ਕਬੀਰ ਜੀ ਕਹਿੰਦੇ, ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਦ ਤੱਕ ਮਨੁੱਖ ਦੀ ਕਮੀ ਇੱਥੇ ਹੈ, ਹਰ ਚੀਜ਼ ਜਦੋਂ ਮੇਰੀ ਮੇਰੀ ਮੈਂ ਮੈਂ ਤੇ ਰੱਖੂਗਾ, ਇਹਦਾ ਕਾਰਜ ਰਾਸ ਨਹੀਂ ਹੋ ਸਕਦਾ। ਜਿੱਦਣ ਤੂੰ ਤੇ ਰੱਖੂਗਾ, ਮੈਂ ਕੀਤਾ, ਮੈਂ ਕਰ ਸਕਦਾ, ਫੇਲ ਹੋ ਜਾਵੇਗਾ। ਬਾਬਾ ਰਵਿਦਾਸ ਜੀ ਕਹਿ ਰਹੇ, ਬੜੇ ਪਿਆਰੇ ਬਚਨ ਨੇ, ਹੇ ਵਾਹਿਗੁਰੂ ਮੈਨੂੰ ਤੇ ਇੰਨੀ ਕੁ ਸਮਝ ਪਈ ਹੈ, ਮੇਰਾ ਤੇਰੇ ਦੇ ਨਾਲ ਦੂਰੀ ਦਾ ਕਾਰਨ ਇਹ ਹੈ ਕਿ ਮੈਂ ਹਰ ਵਕਤ ਮੈਂ ਮੈਂ ਚ ਲੱਗਾ ਹੈ, ਮੈਂ ਹਰ ਵਕਤ ਮੈਂ ਤੋਂ ਗੱਲ ਸ਼ੁਰੂ ਕਰਦਾ ਹੈ, ਮੇਰੀ ਮੇਰੀ ਮੇਰੇ ਜੀਵਨ ਚ ਹੈ, ਹਰ ਵਕਤ ਮੈਂ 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 ਬੱਕਰੀ ਵਾਂਗੂ ਕਰਦਾ ਹਾਂ, ਤੂੰ ਤੂੰ ਨਹੀਂ ਮੈਨੂੰ ਕਹਿਣਾ ਸਿੱਖਿਆ। ਦੇਖੋ ਕੈਸੀ ਖੇਡ ਹੈ ਨਾ, ਉਹੀ ਬੱਕਰਾ ਸਾਰੀ ਉਮਰ ਮੈਂ ਮੈਂ ਕਰਦਾ ਰਹਿੰਦਾ ਹੈ, ਪਰ ਜਦੋਂ ਮੁਰਦਾ ਹੋ ਜਾਂਦਾ ਹੈ ਨਾ, ਉਹਦੀ ਖੱਲ ਬਣਾ ਕੇ ਤਬਲੇ ਤੇ ਚੜ੍ਹਾ ਲਈ ਜਾਂਦੀ ਹੈ ਤੇ ਪਹਿਲੇ ਬੋਲ ਹੀ ਤਾਤਾ ਤੁੰਨਾ ਤੁੰਨਾ ਤੋਂ ਸ਼ੁਰੂ ਹੁੰਦੇ ਨੇ। ਜਦ ਤੱਕ ਮਨੁੱਖ ਮੁਰਦਾ ਨਹੀਂ ਹੁੰਦਾ, ਭਾਈ ਗੁਰਦਾਸ ਜੀ ਕਹਿੰਦੇ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਗੱਲੀ ਨਹੀਂ, ਫਿਰ ਗੱਲਾਂ ਆਕਾਸ਼ ਵਾਲੀਆਂ ਨਹੀਂ, ਫਿਰ ਤੇ ਨਿਮਰਤਾ ਵਾਲੀਆਂ ਨੇ। ਫਿਰ ਤੇ ਮੁਰੀਦ ਮੁਰਦਾ ਬਣ ਜਾਵੇ ਅਤ ਨਿਮਰਤਾ ਦੇ ਵਿੱਚ, ਅਤ ਪਿਆਰ ਦੇ ਵਿੱਚ। ਹਿਰਦੇ ਤੋਂ ਗਰੀਬੀ ਆਵੇ, ਹਿਰਦੇ ਤੋਂ ਗਰੀਬੀ ਆਉਣੀ ਚਾਹੀਦੀ ਹੈ। ਬਾਹਰੋਂ ਪਾਟੇ ਕੱਪੜੇ ਪਾ ਕੇ ਗਰੀਬੀ ਦਾ ਦਾਅਵਾ ਨਹੀਂ ਕਰਨ ਦਾ ਮਤਲਬ ਮੈਂ ਜੀ ਚੱਪਲਾਂ 'ਚ ਰਹਿਣਾ ਹੈ ਕਿਉਂਕਿ ਮੈਂ ਕੱਪੜੇ ਪਾਟੇ ਪਾਉਣਾ ਹੈ ਵੀ ਸਤਿਗੁਰੂ ਕਹਿੰਦੇ ਗਰੀਬ ਰਹਿਣਾ ਚਾਹੀਦਾ। ਨਹੀਂ, ਸਤਿਗੁਰੂ ਕਹਿੰਦੇ ਹਿਰਦੇ ਗਰੀਬੀ ਆਉਣੀ ਚਾਹੀਦੀ, ਗੁਰਮਤਿ ਹਿਰਦੈ ਗਰੀਬੀ ਆਵੇ। ਭਾਈ ਗੁਰਦਾਸ ਜੀ, ਗੁਰਸਿੱਖ ਦੇ ਹਿਰਦੇ ਵਿੱਚ ਨਿਮਰਤਾ ਚਾਹੀਦੀ ਹੈ, ਗਰੀਬੀ ਚਾਹੀਦੀ ਹੈ। ਤੇ ਜਦੋਂ ਇਹ ਖਿਆਲਾਤ ਪੈਦਾ ਹੁੰਦੇ ਨੇ, ਹੇ ਵਾਹਿਗੁਰੂ ਜੀ ਮੈਂ ਕੁਝ ਵੀ ਨਹੀਂ, ਕੁਝ ਵੀ ਨਹੀਂ, ਸਭ ਕੁਝ ਤੂੰ ਹੀ ਹੈ, ਤੂੰ ਹੀ ਹੈ, ਫਿਰ ਕਿਸ ਤਰ੍ਹਾਂ ਦੀ ਅਵਸਥਾ ਬਣਦੀ ਹੈ? ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਸਤਿਗੁਰੂ ਜੀ ਬੜੀ ਪਿਆਰੀ ਉਦਾਹਰਨ ਦੇ ਰਹੇ। ਅਨਲ ਅਗਮ, ਭਾਰੀ ਹਨੇਰੀ ਦੇ ਕਾਰਨ, ਲਹਿਰ ਮਹਿ, ਲਹਿਰ ਮਹਿ ਦਾ ਅਰਥ ਹੈ, ਲਹਿਰ ਮਹਿ ਦੇ ਅਰਥ ਨੇ ਖਿਆਲ ਵਧਾਇਆ ਗਿਆ। ਜਿਵੇਂ ਸਤਿਗੁਰੂ ਜੀ ਕਹਿੰਦੇ ਨੇ ਲਹਿਰਾਂ ਦੇ ਵਿੱਚ, ਜਿਵੇਂ ਸਾਗਰ ਦੇ ਵਿੱਚ ਲਹਿਰਾਂ ਉੱਠਦੀਆਂ ਨੇ। ਸਤਿਗੁਰੂ ਕਹਿੰਦੇ, ਬਾਬਾ ਰਵਿਦਾਸ ਜੀ ਬੜੇ ਪਿਆਰੇ ਬਚਨ ਕਰ ਰਹੇ, ਇਸ ਮੈਂ ਦੇ ਹਟਣ ਨਾਲ ਹੀ ਇਹ ਸਮਝ ਆਉਂਦੀ ਹੈ ਕਿ ਜਿਵੇਂ ਬੜਾ ਤੂਫਾਨ ਆਇਆ ਹੋਵੇ ਤੇ ਸਮੁੰਦਰ ਲਹਿਰਾਂ ਨਾਲ ਨਕਾ ਨੱਕ ਭਰ ਜਾਵੇ, ਪਰ ਅਸਲ ਵਿੱਚ ਉਹ ਲਹਿਰਾਂ ਸਮੁੰਦਰ ਦਾ ਹੀ ਪਾਣੀ ਹੈ, ਉਹ ਕੋਈ ਸਮੁੰਦਰ ਤੋਂ ਜੁਦਾ ਨਹੀਂ। ਹੁਣ ਲਹਿਰਾਂ ਇਹ ਹੰਕਾਰ ਕਰ ਲੈਣ ਕਿ ਅਸੀਂ ਸਮੁੰਦਰ ਤੋਂ ਜੁਦਾ ਹਾਂ, ਤੇ ਉਹਨਾਂ ਦੀ ਹੋਂਦ ਕੋਈ ਨਹੀਂ। ਹੋਂਦ ਸਾਗਰ ਦੀ ਹੈ, ਲਹਿਰਾਂ ਇੱਕ ਸਾਗਰ ਦਾ ਅੰਗ ਨੇ। ਐਵੇਂ ਹੀ ਮਨੁੱਖ ਇੱਕ ਪਰਮਾਤਮਾ ਦਾ ਅੰਗ ਹੈ, ਪਰ ਮਨੁੱਖ ਇਹ ਆਖੇ ਕਿ ਮੈਂ ਪਰਮਾਤਮਾ ਤੋਂ ਜੁਦਾ ਵਾਂ, ਸਤਿਗੁਰੂ ਕਹਿੰਦੇ ਪਰਮਾਤਮਾ ਤੋਂ ਜੁਦਾ ਨਹੀਂ ਹੋ ਸਕਦਾ। ਪਰਮਾਤਮਾ ਦਾ ਹੀ ਅੰਗ ਹੈ ਮਨੁੱਖ। ਜਿਵੇਂ ਸਾਗਰ ਦੇ ਵਿੱਚ ਤੂਫਾਨ ਆਉਂਦਾ ਹੈ, ਲਹਿਰਾਂ ਉੱਠਦੀਆਂ ਨੇ, ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਿਵੇਂ ਤੂਫਾਨ ਆਉਂਦਾ ਹੈ ਸਮੁੰਦਰ 'ਚ ਤੇ ਲਹਿਰਾਂ ਉੱਠਦੀਆਂ ਨੇ, ਜਲ ਕੇਵਲ ਜਲ ਮਾਹੀ, ਉਹੀ ਜਲ ਹੈ ਜੋ ਸਾਗਰ ਦੀਆਂ ਲਹਿਰਾਂ 'ਚੋਂ ਬਣਿਆ ਹੈ ਤੇ ਲਹਿਰਾਂ ਹੀ ਉਹ ਸਾਗਰ ਦਾ ਰੂਪ ਨੇ। ਉਹੀ ਲਹਿਰਾਂ ਸਾਗਰ ਤੋਂ ਬਾਹਰ ਉਹਨਾਂ ਦੀ ਕੋਈ ਹੋਂਦ ਨਹੀਂ, ਸਾਗਰ ਦੇ ਵਿੱਚ ਹੀ ਉਹਨਾਂ ਦੀ ਹੋਂਦ ਹੈ। ਲਹਿਰਾਂ ਇੱਕ ਭਰਮ ਹੈ, ਸਾਗਰ ਇੱਕ ਸਦੀਵੀ ਹੈ। ਤਮਾਮ ਕਾਇਨਾਤ ਇੱਕ ਭਰਮ ਹੈ, ਪਰਮਾਤਮਾ ਸਦੀਵੀ ਹੈ, ਉਹ ਸਦੀਵੀ ਰਹੂਗਾ। ਇਸੇ ਕਰਕੇ ਕਹਿੰਦੇ ਮਾਧਵੇ ਕਿਆ ਕਹੀਐ ਭਰਮ ਐਸਾ। ਹੇ ਮੇਰੇ ਮਾਧੋ, ਕਿਹੋ ਜਿਹਾ ਭਰਮ ਅਸੀਂ ਆਲੇ ਦੁਆਲੇ ਪਾ ਕੇ ਬੈਠੇ ਹਾਂ ਜੋ ਦੱਸਿਆ ਨਹੀਂ ਜਾ ਸਕਦਾ। ਜੈਸਾ ਮਾਨੀਏ ਹੋਏ ਨਾ ਤੈਸਾ। ਦਰਅਸਲ ਜਿਸ ਤਰ੍ਹਾਂ ਦੀ ਮਨੌਤ ਬਣਾਈ ਗਈ ਹੈ ਉਹੋ ਜਿਹਾ ਹੈ ਤੂੰ ਨਹੀਂ, ਤੂੰ ਸਾਰੀ ਕਾਇਨਾਤ 'ਚ ਹੈ, ਤੂੰ ਸ੍ਰਿਸ਼ਟੀ ਤੋਂ ਪਰੇ ਨਹੀਂ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਅਗਲੀ ਉਦਾਹਰਨ ਇੱਕ ਹੋਰ ਦਿੱਤੀ ਹੈ।
ਕਹਿੰਦੇ ਕਿਸ ਤਰ੍ਹਾਂ ਅਸੀਂ ਮੰਨੀ ਬੈਠੇ ਹਾਂ। ਨਰਪਤ ਦਾ ਅਰਥ ਹੈ ਰਾਜਾ, ਇੱਕ ਦਾ ਅਰਥ ਹੈ ਇੱਕ ਰਾਜਾ, ਸਿੰਘਾਸਨ, ਆਪਣੇ ਸਿੰਘਾਸਨ ਦੇ ਉੱਪਰ ਸੋਇਆ, ਸੌਂ ਗਿਆ। ਸੁਪਨੇ ਭਇਆ ਭਿਖਾਰੀ, ਸੁਪਨੇ ਵਿੱਚ ਕੀ ਬਣਿਆ? ਭਿਖਾਰੀ ਦਾ ਅਰਥ ਹੈ ਮੰਗਤਾ। ਜਿਵੇਂ ਕੋਈ ਰਾਜਾ ਆਪਣੇ ਤਖਤ ਦੇ ਉੱਤੇ ਸੌਂ ਜਾਏ ਤੇ ਸੁਪਨੇ ਵਿੱਚ ਮੰਗਤਾ ਬਣ ਜਾਏ। ਅਛਤ ਰਾਜ ਬਿਛਰਤ ਦੁਖ ਪਾਇਆ ਸੋ ਗਤ ਪਈ ਹਮਾਰੀ। ਕਹਿੰਦੇ ਕਿਸ ਤਰ੍ਹਾਂ ਦੀ ਫਿਰ ਅਵਸਥਾ ਬਣੀ ਹੈ, ਜਿਵੇਂ ਰਾਜੇ ਨੂੰ ਸੁੱਤੇ ਪਿਆਂ ਸੁਪਨੇ ਦੇ ਵਿੱਚ ਇਹ ਅਹਿਸਾਸ ਹੋਵੇ ਕਿ ਮੈਂ ਤੇ ਮੰਗਤਾ ਬਣ ਗਿਆ ਹਾਂ, ਭਿਖਾਰੀ ਬਣ ਗਿਆ ਹਾਂ। ਐਵੇਂ ਹੀ ਇਹ ਵਾਹਿਗੁਰੂ ਜੀ ਜਿਵੇਂ ਰਾਜੇ ਨੂੰ ਸੁੱਤਿਆਂ ਹੋਇਆਂ ਰਾਜ ਦੇ ਵਿਛੋੜੇ ਦਾ ਦੁੱਖ ਪੈ ਗਿਆ, ਤਿਵੇਂ ਹੀ ਹੇ ਮਾਧੋ ਤੇਤੋਂ ਵਿਛੋੜੇ ਦੇ ਅਸਾਂ ਜੀਵਾਂ ਦਾ ਇਹ ਦੁੱਖ ਹੈ ਕਿ ਅਸੀਂ ਤੇਰੇ ਤੋਂ ਵਿਛੜੇ ਹਾਂ। ਇਸੇ ਕਰਕੇ ਸਾਹਿਬ ਕਹਿੰਦੇ ਦੁੱਖ ਕੀ ਹੈ? ਇੱਕ ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ ਹੈ, ਤੇਰੇ ਤੋਂ ਟੁੱਟਣ ਦਾ ਦੁੱਖ ਹੈ। ਇਸੇ ਕਰਕੇ ਜੀਵ ਤੜਫਦੇ ਪਏ ਨੇ। ਇੱਕ ਰਾਜੇ ਵਾਲਾ ਹਾਲ ਹੈ, ਹੈ ਜ਼ਰੂਰ ਰਾਜਾ ਪਰ ਅੰਦਰ ਭੁੱਖ ਹੈ, ਮੰਗਤਿਆਂ ਵਾਲੀ ਭੁੱਖ ਹੈ। ਪਰਮਾਤਮਾ ਦਾ ਪੁੱਤਰ ਹੈ ਰਾਜਾ ਇਹ ਮਨੁੱਖ, ਪਰ ਤਾਂ ਵੀ ਮੰਗਤਿਆਂ ਵਾਂਗੂ ਦਰ ਦਰ ਮੰਗ ਰਿਹਾ ਹੈ, ਭਿਖਾਰੀ ਹੈ। ਤੇ ਸਤਿਗੁਰੂ ਕਹਿੰਦੇ ਉਹੀ ਹਾਲਤ ਸਾਡੀ ਹੈ, ਪਰਮਾਤਮਾ ਤੋਂ ਟੁੱਟ ਕੇ, ਪਰਮਾਤਮਾ ਤੋਂ ਦੂਰ ਹੋ ਕੇ, ਜਿਵੇਂ ਇੱਕ ਰਾਜਾ ਸੁਪਨੇ 'ਚ ਭਿਖਾਰੀ ਦਾ ਦੁੱਖ ਝੱਲ ਰਿਹਾ ਹੈ, ਐਵੇਂ ਅਸੀਂ ਸੰਸਾਰ ਦੇ ਵਿੱਚ ਉਸ ਪਰਮਾਤਮਾ ਦੇ ਪੁੱਤਰ ਹੋਣ ਦੇ ਬਾਵਜੂਦ ਵੀ, ਜਿਸ ਨੂੰ ਬਾਬਾ ਕਬੀਰ ਜੀ ਕਹਿੰਦੇ ਕਹੋ ਕਬੀਰ ਇਹ ਰਾਮ ਕੀ ਅੰਸ਼, ਰਾਮ ਦੀ ਅੰਸ਼ ਹੋਣ ਦੇ ਬਾਵਜੂਦ ਵੀ ਮਨੁੱਖ ਭਟਕ ਰਿਹਾ ਹੈ, ਠੋਕਰਾਂ ਖਾ ਰਿਹਾ ਹੈ। ਸੋ ਗਤ ਪਈ ਹਮਾਰੀ, ਉਹੀ ਸਾਡੀ ਅਵਸਥਾ ਹੈ। ਰਾਜ ਭੁਅੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਫਿਰ ਅਗਲੀ ਉਦਾਹਰਨ ਹੋਰ ਬੜੀ ਪਿਆਰੀ ਹੈ, ਦੇਖੋ ਕਿੰਨੇ ਪਿਆਰੇ ਦ੍ਰਿਸ਼ਟਾਂਤ ਦੇ ਰਿਹਾ ਬਾਬਾ ਰਵਿਦਾਸ ਜੀ। ਕਹਿੰਦੇ ਜਿਵੇਂ ਰੱਸੀ ਤੇ ਸੱਪ ਦਾ ਦ੍ਰਿਸ਼ਟਾਂਤ ਦਿੱਤਾ ਹੈ, ਕਹਿੰਦੇ ਨੇ ਜਿਸ ਤਰ੍ਹਾਂ ਰਾਜ ਭੁਅੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਕਹਿੰਦੇ ਸਾਰੀ ਉਮਰ ਰਾਤ ਕੋਈ ਇਸੇ ਭਰਮ 'ਚ ਬੈਠਾ ਰਵੇ ਕਿ ਮੇਰੀਆਂ ਪੌੜੀਆਂ ਦੇ ਉੱਪਰ ਸੱਪ ਲਮਕਦਾ ਪਿਆ ਏ, ਜਦੋਂ ਸਵੇਰ ਹੋਈ, ਚਾਨਣ ਹੋਇਆ, ਪਤਾ ਲੱਗਿਆ ਇਹ ਤੇ ਰੱਸੀ ਹੈ। ਐਵੇਂ ਹੀ ਮਨੁੱਖ ਸਾਰੀ ਉਮਰ ਭਰਮ 'ਚ ਪਿਆ ਰਿਹਾ ਹੈ, ਰੱਬ ਬਾਹਰ ਹੈ, ਰੱਬ ਬਾਹਰ ਹੈ। ਜਦੋਂ ਸ਼ਬਦ ਗੁਰੂ ਨਾਲ ਸੋਝੀ ਪੈਂਦੀ ਹੈ, ਸ਼ਬਦ ਗੁਰੂ ਦਾ ਗਿਆਨ ਆਉਂਦਾ ਹੈ, ਮਤ ਉਜਵਲ ਹੁੰਦੀ ਹੈ, ਸਮਝ ਪੈਂਦੀ ਹੈ ਰੱਬ ਤੇ ਮੇਰੇ ਨਾਲ ਹੀ ਸੀ, ਮੈਂ ਉਹਨੂੰ ਬਾਹਰ ਲੱਭਦਾ ਰਿਹਾ। ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਣ ਨ ਆਇਆ।
ਬੜੇ ਪਿਆਰੀ ਅਗਲੀ ਇੱਕ ਹੋਰ ਉਦਾਹਰਨ ਹੈ। ਕਟਕ ਦਾ ਅਰਥ ਹੈ ਸੋਨਾ। ਕਹਿੰਦੇ ਜਿਵੇਂ ਸੋਨੇ ਦੇ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਮਨੁੱਖ ਨੂੰ ਇਹ ਭੁਲੇਖਾ ਪੈ ਜਾਵੇ ਕਿ ਸੋਨਾ ਕਈ ਕਿਸਮ ਦਾ ਹੁੰਦਾ ਹੈ, ਤਿਵੇਂ ਸਾਨੂੰ ਭੁਲੇਖਾ ਬਣਿਆ ਪਿਆ ਹੈ ਇਹ ਜਗਤ ਤੇਤੋਂ ਵੱਖਰਾ ਹੈ। ਹੁਣ ਉਹ ਕੜੇ ਸੋਨੇ ਤੋਂ ਹੀ ਬਣੇ ਨੇ, ਪਰ ਹੈ ਉਹ ਸੋਨਾ ਹੀ, ਕੜੇ ਇੱਕ ਆਕਾਰ ਨੇ। ਐਵੇਂ ਹੀ ਮਨੁੱਖ ਪ੍ਰਮਾਤਮਾ ਤੋਂ ਬਣਿਆ ਹੈ, ਹੈ ਰੱਬ ਵਰਗਾ ਹੀ, ਪਰ ਇੱਕ ਆਕਾਰ ਹੈ ਮਨੁੱਖ ਦਾ। ਪਰ ਇਹ ਆਕਾਰ ਪ੍ਰਮਾਤਮਾ ਤੋਂ ਜੁਦਾ ਹੋ ਕੇ ਨਹੀਂ ਜੀ ਸਕਦਾ, ਇਹ ਰੂਪ ਪ੍ਰਮਾਤਮਾ ਤੋਂ ਜੁਦਾ ਹੋ ਕੇ ਨਹੀਂ ਜੀ ਸਕਦਾ। ਜਿਵੇਂ ਸੋਨੇ ਤੋਂ ਬਿਨਾਂ ਕੜਿਆਂ ਦੀ ਕੋਈ ਹੋਂਦ ਨਹੀਂ ਹੈ, ਐਵੇਂ ਹੀ ਸਾਰੀ ਉਮਰ ਮਨੁੱਖ ਇਹ ਸੋਚਦਾ ਰਹਿੰਦਾ ਹੈ ਕਿ ਮੇਰੀ ਪਰਮਾਤਮਾ ਤੋਂ ਕੋਈ ਵੱਖਰੀ ਹੋਂਦ ਹੈ। ਇਹ ਭੁਲੇਖਾ ਜਿਸ ਦੇ ਜੀਵਨ 'ਚ ਬਣਿਆ ਪਿਆ ਹੈ, ਇਹ ਜਗਤ ਤੋਂ ਵੱਖਰਾ ਹੈ। ਹੁਣ ਉਹ ਪੁਰਾਣੀ ਵਿਤਕਰੇ ਵਾਲੀ ਗੱਲ ਮੇਰੇ ਤੋਂ ਆਖੀ ਨਹੀਂ ਜਾਂਦੀ, ਭਾਵ ਹੁਣ ਮੈਂ ਇਹ ਨਹੀਂ ਆਖਦਾ ਕਿ ਜਗਤ ਤੇਰੇ ਤੋਂ ਵੱਖਰਾ ਹੈ। ਇੰਨੀਆਂ ਉਦਾਹਰਨਾਂ ਤੋਂ ਮੈਨੂੰ ਇਹ ਸਮਝ ਪੈ ਗਈ ਹੈ, ਅਬ ਕਹਤੇ ਕਹਿਣ ਨਾ ਆਇਆ। ਹੁਣ ਮੈਂ ਇਹ ਗੱਲ ਕਦੀ ਨਹੀਂ ਕਹਿ ਸਕਦਾ ਕਿ ਹੇ ਪ੍ਰਮਾਤਮਾ ਤੂੰ ਮੇਰੇ ਤੋਂ ਜੁਦਾ ਹੈ, ਤੂੰ ਜਗਤ ਤੋਂ ਵੱਖਰਾ ਹੈ, ਤੂੰ ਅੰਗ ਸੰਗ ਹੈ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਹੇ ਪ੍ਰਭੂ, ਹੇ ਮੇਰੇ ਵਾਹਿਗੁਰੂ ਜੀ, ਤੂੰ ਅਨੇਕਾਂ ਰੂਪ ਬਣਾ ਕੇ ਸਾਰਿਆਂ ਵਿੱਚ ਇੱਕ ਆਪ ਹੀ ਤੂੰ ਰਮਿਆ ਹੈ, ਸਭ ਹਿਰਦਿਆਂ ਵਿੱਚ ਤੂੰ ਆਪ ਹੀ ਬੈਠਾ ਹੈ, ਸਾਰੇ ਜਗਤ ਦੇ ਵਿੱਚ ਤੇਰਾ ਹੀ ਵਾਸਾ ਹੈ, ਜ਼ਰਰੇ ਜ਼ਰਰੇ ਵਿੱਚ, ਕਿਣਕੇ ਕਿਣਕੇ ਵਿੱਚ ਤੂੰ ਹੈ, ਤੇਰੇ ਤੋਂ ਵੱਖਰਾ ਕੁਝ ਨਹੀਂ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਆਖਰੀ ਪੰਕਤੀ ਹੈ। ਮੈਨੂੰ ਇਹ ਸਮਝ ਪਈ ਹੈ ਤੂੰ ਇਤਨਾ ਮੇਰੇ ਕਰੀਬ ਹੈ ਜਿੰਨਾ ਮੇਰੇ ਹੱਥ ਵੀ ਮੇਰਾ ਨੇੜੇ ਨਹੀਂ, ਪਰ ਜਿਹੜੀ ਚੀਜ਼ ਬੜੀ ਨੇੜੇ ਹੁੰਦੀ ਉਹ ਵੀ ਨਹੀਂ ਦਿਸਦੀ। ਇਸੇ ਕਰਕੇ ਰੱਬ ਨਹੀਂ ਦਿਸਦਾ ਕਿਉਂਕਿ ਬਹੁਤ ਨੇੜੇ ਹੈ, ਬਹੁਤ ਨੇੜੇ ਹੈ। ਤੇ ਜਿੱਦਣ ਇਹ ਸਮਝ ਪੈ ਗਈ ਨਾ ਉਹ ਨੇੜੇ ਹੈ, ਫਿਰ ਬੋਲੀ ਬਦਲ ਜਾਵੇਗੀ, ਸੁਭਾਅ ਬਦਲ ਜਾਵੇਗਾ, ਕਿਉਂਕਿ ਈਰਖਾ ਨਹੀਂ ਹੋਵੇਗੀ, ਨਫ਼ਰਤ ਨਹੀਂ ਕਿਸੇ ਨਾਲ ਬਣੇਗੀ, ਕਿਉਂਕਿ ਜਦੋਂ ਰੱਬ ਅੰਗ ਸੰਗ ਹੈ, ਨਾਲ ਹੈ, ਫਿਰ ਤੇ ਯਾਤਰਾ ਹੀ ਪ੍ਰਮਾਤਮਾ ਦੇ ਚਰਨਾਂ ਦੀ ਹੈ, ਯਾਤਰਾ ਹੀ ਉਹਨੂੰ ਮਿਲਣ ਦੀ ਹੈ। ਜਦੋਂ ਮਿਲ ਗਿਆ ਹੈ, ਇਸੇ ਕਰਕੇ ਸਭ ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਮਨ ਚ ਵਧਾਈਆਂ ਵੱਜ ਰਹੀਆਂ ਨੇ, ਪ੍ਰਮਾਤਮਾ ਨਾਲ ਹੈ।
ਅੰਗ ਸੰਗ ਹੈ। ਇਹ ਜਿੱਦਣ ਸੋਝੀ ਪੈ ਗਈ ਨਾ, ਜੀਵਨ ਬਦਲ ਜਾਵੇਗਾ। ਬੜਾ ਪਿਆਰਾ ਅੱਜ ਦਾ HUKAMNAMA ਭਗਤ ਰਵਿਦਾਸ ਜੀ ਨੇ ਬਖਸ਼ਿਆ ਹੈ। ਆਓ ਜੀਵਨ ਨੂੰ ਗੁਰਮਤਿ ਦੇ ਲੇਖੇ ਲਾਈਏ, ਆਪਣੇ ਵਿੱਚੋਂ ਮੈਂ ਮੇਰੀ ਨੂੰ ਕੱਢ ਕੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਪੇਖੋਂ ਤਤ ਤੂੰ। ਤੂੰ ਦੀ ਭਾਵਨਾ ਛੇੜੀਏ, ਤੇਰਾ ਤੇਰਾ ਕਹੀਏ, ਕਿਉਂਕਿ ਉਹ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ। ਮੈਂ ਵਿਛੋੜਾ ਹੈ, ਤੂੰ ਮਿਲਾਪ ਹੈ। ਮੈਂ ਨੂੰ ਛੱਡੀਏ, ਤੂੰ ਨੂੰ ਜੀਵਨ ਚ ਵਸਾਈਏ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।